ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Harf Punjab TV. ਗੱਲ ਕਰਾਂਗੇ ਕਾਂਗਰਸ ਪਾਰਟੀ ਨੂੰ ਲੈ ਕੇ। ਕਾਂਗਰਸ ਪਾਰਟੀ ਦੇ ਵੱਲੋਂ ਜਿੱਥੇ ਰੈਲੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਤੇ ਵੀ ਲਿਆ ਜਾ ਰਿਹਾ। ਸੋ ਦੱਸ ਦਈਏ ਕਿ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਫਰੰਟ ਤੋਂ ਫੇਲ ਸਾਬਿਤ ਹੋਈ ਹੈ ਤੇ ਜਿਹੜਾ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਨਵੇਂ ਕਾਨੂੰਨ ਪੇਸ਼ ਕੀਤੇ ਜਾ ਰਹੇ ਨੇ ਅਤੇ ਉਹਨਾਂ ਕਿਹਾ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਅਨੇਕਾਂ ਵਾਅਦੇ ਕੀਤੇ ਸੀ, ਪਰ ਅੱਜ ਦੇਖਿਆ ਜਾ ਰਿਹਾ ਕਿ ਸਭ ਕੁਝ ਉਸਦੇ ਉਲਟ ਹੋ ਰਿਹਾ। ਹੋਰ ਕੀ ਕੁਝ ਕਿਹਾ ਰਾਜਾ ਵੜਿੰਗ ਨੇ, ਆਓ ਤੁਹਾਨੂੰ ਸੁਣਾ ਦਈਏ।
ਵੌਇਸ ਓਵਰ ਚਲਾ ਗਿਆ ਸੀ, ਇਸ ਕਰਕੇ ਹੁਣ ਦੁਬਾਰਾ ਲਾਈਵ ਕਰ ਰਹੇ ਹਾਂ। ਅਗਲਾ ਭਾਗ ਹੈ ਜਿਹੜਾ, ਕਿਉਂਕਿ ਗੱਲ ਪੂਰੀ ਨਹੀਂ ਹੋਈ ਸੀ। ਮੈਂ ਕਹਿ ਰਿਹਾ ਸੀ ਕਿ ਜਿਸ ਪ੍ਰਕਾਰ ਅਸਤੀਫਾ ਦਿੱਤਾ, ਉਹਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗ ਗਈ ਸੀ ਕਿ ਤੁਸੀਂ ਇਹਨਾਂ ਕਾਨੂੰਨਾਂ ਦੀ ਪਹਿਲਾਂ ਤਰਜਮਾਨੀ ਕਰਦੇ ਸੀ। ਤੁਸੀਂ ਬਾਦਲ ਸਾਹਿਬ ਤੋਂ ਵੀ ਅਖਵਾਇਆ, ਤੁਸੀਂ ਆਪ ਵੀ ਕਿਹਾ ਕਿ ਇਹ ਕਾਨੂੰਨ ਬਹੁਤ ਚੰਗੇ ਹੈ। ਕਈ ਮੀਡੀਆ ਚੈਨਲਸ ਤੇ ਹਰਸਿਮਰਤ ਜੀ ਤੁਹਾਡੀਆਂ ਇੰਟਰਵਿਊਜ਼ ਵੀ ਆਈਆਂ ਅਬ ਇਹ ਤਿੰਨ ਕਾਨੂੰਨਾਂ ਦੇ ਵਾਸਤੇ ਕਿ ਇਹ ਬਹੁਤ ਚੰਗੇ ਹੈ, ਲੇਕਿਨ ਇਹਨਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਹੈ ਲੋਕਾਂ ਦੇ ਵੱਲੋਂ, ਦੂਸਰੀਆਂ ਪਾਰਟੀਆਂ ਦੇ ਵੱਲੋਂ। ਔਰ ਫਿਰ ਤੁਹਾਡੇ ਬਾਰ ਚ ਜਦੋਂ ਲੋਕਾਂ ਨੇ ਆ ਕੇ ਧਰਨਾ ਲਾ ਲਿਆ, ਤਾਂ ਫਿਰ ਤੁਹਾਨੂੰ ਮਜਬੂਰਨ ਤੌਰ ਤੇ ਪੰਜਾਬ ਦੇ ਲੋਕਾਂ ਦਾ, ਕਿਸਾਨਾਂ ਦਾ ਰੋਹ ਦੇਖਦਿਆਂ ਹੋਇਆਂ ਅਸਤੀਫਾ ਦੇਣਾ ਪਿਆ, ਜਿਹਦਾ ਕੋਈ ਤੁਹਾਨੂੰ ਫਾਇਦਾ ਨਹੀਂ ਹੋਇਆ। ਤੁਸੀਂ ਅਸਤੀਫਾ ਵੀ ਦਿੱਤਾ, ਪਰ ਪੰਜਾਬ ਦੇ ਲੋਕ ਜਾਣ ਗਏ ਸਨ ਕਿ ਇਹ ਅਸਤੀਫਾ ਮਜਬੂਰੀ ਦੇ ਕਾਰਨ ਦਿੱਤਾ ਗਿਆ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਨੇ ਮਾਫੀ ਮੰਗੀ ਹੈ, ਕਈ ਸਾਲਾਂ ਬਾਅਦ ਤੁਸੀਂ ਬਰਗਾੜੀ ਦੇ ਉਸ ਗੁਨਾਹ ਦੀ ਮਾਫੀ ਮੰਗੀ। ਗੁਨਾਹ ਗਲਤੀਆਂ ਦੀ ਮਾਫੀ ਹੁੰਦੀ ਹੈ, ਗੁਨਾਹਾਂ ਦੀ ਨਹੀਂ। ਔਰ ਕੁਝ ਲੋਕ ਤੁਹਾਡੀ ਪਾਰਟੀ ਨਾਲ ਜੁੜੇ ਜਿਹੜੇ ਸਿੱਖੀ ਨੂੰ ਪਿਆਰ ਕਰਦੇ ਸਨ, ਤੁਹਾਨੂੰ ਪਿਆਰ ਕਰਦੇ ਸਨ, ਜਦੋਂ ਇਹ ਬਰਗਾੜੀ ਦੇ ਇਸ ਦੀਆਂ ਤੁਹਾਡੇ ਤੇ ਇਲਜ਼ਾਮਾਤ ਲੱਗੇ ਤਾਂ ਉਹ ਇਹ ਮਹਿਸੂਸ ਕਰਦੇ ਸਨ ਕਿ ਦੂਸਰੀਆਂ ਪਾਰਟੀਆਂ ਨੇ ਬੇਬੁਨਿਆਦੀ ਜਾਣਬੁੱਝ ਕੇ ਇਲਜ਼ਾਮ ਲਾ ਰਹੀਆਂ ਹਨ। ਲੇਕਿਨ ਤੁਸੀਂ ਮਾਫੀ ਮੰਗ ਕੇ ਸਿੱਧ ਕਰ ਦਿੱਤਾ ਕਿ ਬਰਗਾੜੀ ਦੇ ਵਿੱਚ ਜੋ ਹੋਇਆ, ਕਿਉਂਕਿ ਕਿਸੇ ਨੇ ਤੁਹਾਨੂੰ ਦੱਸਿਆ ਕਿ ਸ਼ਾਇਦ ਮਾਫੀ ਮੰਗੋਗੇ ਤਾਂ ਕੋਈ ਮਾਫ ਕਰ ਦੇਗਾ, ਤੇ ਤੁਸੀਂ ਉਹ ਮਾਫੀ ਮੰਗੀ, ਇਹ ਸਿੱਧ ਕਰ ਦਿੱਤਾ ਕਿ ਜਿਹੜਾ ਉਹ ਗੁਨਾਹ ਹੋਇਆ, ਬੱਜਰ ਗੁਨਾਹ, ਉਹਦੀ ਮੈਂ ਮਾਫੀ ਮੰਗਦਾ। ਲੇਕਿਨ ਪੰਜਾਬ ਦੇ ਲੋਕ ਮੇਰਾ ਖਿਆਲ ਬਹੁਤ ਸਿਆਣੇ ਹੋ ਗਏ ਹੈ। ਹੁਣ ਉਹ ਪੰਥ ਖਤਰੇ 'ਚ ਹੈ, ਫਲਾਂ ਖਤਰੇ 'ਚ ਹੈ, ਪੰਥ ਕਿਤੇ ਖਤਰੇ 'ਚ ਨਹੀਂ ਹੋਇਆ। ਗੁਰੂ ਮਹਾਰਾਜ ਦਾ ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਹੈ। ਉਹ ਤੁਹਾਡੀਆਂ ਗੱਲਾਂ 'ਚ ਆਉਣ ਵਾਲੇ ਨਹੀਂ ਹਨ। ਤੁਸੀਂ ਕੱਲ 84 ਦੀ ਗੱਲ ਹਰਸਿਮਰਤ ਕੌਰ ਬਾਦਲ ਜੀ ਨੇ ਕੀਤੀ, ਤੁਸੀਂ ਬੇਅੰਤ ਸਿੰਘ ਦੀ ਗੱਲ ਕੀਤੀ। ਤੁਸੀਂ 84 ਦੇ ਵੇਲੇ 84 ਵਾਲਾ ਜਿਹੜਾ ਗੁਨਾਹ ਹੈ, ਬਹੁਤ ਮੰਦਭਾਗਾ, ਉਹ ਮੈਂ ਸਮਝਦਾ ਕਿ ਇੱਕ ਕਾਰਾ ਸੀਗਾ ਜਿਹਨੂੰ ਕਦੇ ਭੁਲਾਇਆ ਅਸੀਂ ਭੁੱਲਦੇ ਨਹੀਂ ਆ। ਮੈਂ ਉਹਦੀ ਨਿੰਦਾ ਕਰਦਾ, ਲੇਕਿਨ 84 ਵੇਲੇ ਸਾਡੇ ਪੂਰਵਜ ਵੀ ਲੱਭੇ ਨਹੀਂ ਥਿਆਏ, ਜਾਣੀ ਕਿ ਤੁਸੀਂ ਕਿਤੇ ਲੱਭੇ ਨਹੀਂ ਥਿਆਏ। ਸਾਨੂੰ ਅੱਗੇ ਹੋ ਕੇ ਉਸ ਵੇਲੇ ਲੜਨਾ ਚਾਹੀਦਾ ਸੀ, ਨਾ ਕਿ ਅੰਦਰ ਕਮਰਿਆਂ 'ਚ ਬੰਦ ਬੈਠ ਕੇ ਜੋ ਹੋ ਰਿਹਾ ਸੀ ਉਹਨੂੰ ਦੇਖਣਾ ਚਾਹੀਦਾ ਸੀ। ਕਿਤੇ ਨਾ ਕਿਤੇ ਉਦੋਂ ਦੇ ਜਿਹੜੇ ਰਾਜਨੀਤਿਕ ਲੋਕ ਜਿਹੜੇ ਵੱਡੇ ਥਾਵਾਂ ਤੇ ਸਨ, ਉਹ ਵੀ ਮੈਂ ਸਮਝਦਾ ਕਿ ਓਨੇ ਹੀ ਜ਼ਿੰਮੇਦਾਰ ਹੈਗੇ ਨੇ। ਤੁਸੀਂ ਚੰਡੀਗੜ੍ਹ ਦੀ ਗੱਲ ਕੀਤੀ, 10 ਸਾਲ ਤੁਹਾਡੀ ਲਗਾਤਾਰ ਸਰਕਾਰ ਰਹੀ, ਬੀਜੇਪੀ ਉੱਪਰ ਰਹੀ, ਤੁਸੀਂ ਚੰਡੀਗੜ੍ਹ ਦਾ ਮੁੱਦਾ ਨਹੀਂ ਚੁੱਕਿਆ। ਬਿਲਕੁਲ ਪੰਜਾਬ ਨੂੰ ਚੰਡੀਗੜ੍ਹ ਨਹੀਂ ਮਿਲਿਆ ਹਜੇ ਤੱਕ, ਹਜੇ ਤੱਕ ਵੀ ਨਹੀਂ ਮਿਲਿਆ। ਤੁਸੀਂ ਐਸਵਾਈਐਲ ਪਾਣੀਆਂ ਦੀ ਗੱਲ ਕੀਤੀ, ਬਿਲਕੁਲ ਤੁਸੀਂ ਸਰਕਾਰ 'ਚ ਰਹੇ, ਤੁਸੀਂ ਉਦੋਂ ਪਾਣੀਆਂ ਦੀ ਗੱਲ ਵੀ ਨਹੀਂ ਕਦੇ ਕੀਤੀ। ਤੁਸੀਂ ਮੰਤਰੀ ਬਣ ਕੇ ਆਪਦਾ ਆਨੰਦ ਮਾਣਦੇ ਰਹੇ, ਤਾਂ ਜੋ ਤੁਹਾਨੂੰ ਵੀ ਮੈਂ ਸਮਝਦਾ ਕਿ ਵਿਦਆਊਟ, ਕਿਉਂਕਿ ਬਹੁਤ ਜੂਨੀਅਰ ਸਨ ਤੁਸੀਂ, ਤੁਸੀਂ ਬਣਦਿਆਂ ਸਾਰ ਮੰਤਰੀ ਬਣ ਗਏ ਤੇ ਬਹੁਤ ਸਾਰੇ ਐਸੇ ਲੋਕ ਸੀ ਵਿਦਆਊਟ ਸੀਨੀਅਰਿਟੀ ਬੀਜੇਪੀ ਦੀ ਸਰਕਾਰ ਨੇ ਮਰਸੀ ਅਪੀਲ ਤੇ ਬਾਦਲ ਸਾਹਿਬ ਦੀ ਤੇ ਤੁਹਾਨੂੰ ਮੰਤਰੀ ਬਣਾਇਆ ਸੀ। ਇਸੇ ਕਰਕੇ ਸ਼ਾਇਦ ਤੁਸੀਂ ਉਹ ਮਤਲਬ ਕਿ ਉਹਨਾਂ ਦੇ ਸਾਹਮਣੇ ਆਵਾਜ਼ ਨਹੀਂ ਚੁੱਕ ਸਕੇ। ਫੇਕ ਇਨਕਾਊਂਟਰ, ਬੇਅੰਤ ਸਿੰਘ, ਬੇਅੰਤ ਸਿੰਘ ਮੈਂ ਸਮਝਦਾ ਕਿ ਮਸੀਹਾ ਬਣ ਕੇ ਪੰਜਾਬ ਦੇ ਲੋਕਾਂ ਵਾਸਤੇ ਆਇਆ, ਜਿਸ ਨੇ ਪੰਜਾਬ ਨੂੰ ਦੁਬਾਰੇ ਖੜਾ ਕਰਨ ਦੇ ਵਿੱਚ ਆਪਦਾ ਮਹੱਤਵਪੂਰਨ ਰੋਲ ਅਦਾ ਕੀਤਾ। ਔਰ ਕਿਉਂਕਿ ਤੁਸੀਂ ਸਭ ਲੋਕ ਭੱਜ ਗਏ ਸਨ, ਇੱਕ ਕੇਵਲ ਕਾਂਗਰਸ ਪਾਰਟੀ ਬੇਅੰਤ ਸਿੰਘ ਦੀ ਅਗਵਾਈ ਵਿੱਚ ਲੜੀ। ਤੁਹਾਨੂੰ ਕਿਹਾ ਗਿਆ ਚੁਣਾਵ ਲੜੋ, ਤੁਸੀਂ ਕਿਹਾ ਕਿ ਨਹੀਂ। ਔਰ ਮੈਨੂੰ ਪਤਾ ਹੈ ਸੁਖਬੀਰ ਸਿੰਘ ਬਾਦਲ ਤੇ ਬਾਦਲ ਪਰਿਵਾਰ ਦੇ ਸਭ ਮੋਢੀ ਆਗੂ ਅਮਰੀਕਾ 'ਚ ਚਲੇ ਗਏ, ਤਾਂ ਜੋ ਉਹਨਾਂ ਨੂੰ ਡਰ ਲੱਗਦਾ ਸੀ ਕਿ ਅਗਰ ਚੁਣਾਵ ਲੜੇ ਤਾਂ ਸਾਨੂੰ ਕੋਈ ਗੋਲੀ ਮਾਰ ਦੇਗਾ। ਬਲਦੀ ਅੱਗ ਦੇ ਵਿੱਚ ਕਾਂਗਰਸ ਪਾਰਟੀ ਦੇ ਉਹਨਾਂ ਜੁਝਾਰੂ ਲੋਕਾਂ ਨੇ ਖੜੇ ਹੋ ਕੇ ਚੁਣਾਵ ਲੜਿਆ, ਕੱਲਿਆਂ ਨੇ ਜਿੱਤ ਪ੍ਰਾਪਤ ਕੀਤੀ ਤੇ ਪੰਜਾਬ ਮੁੜ ਆਪਦੀਆਂ ਲੀਹਾਂ ਤੇ ਲੈ ਕੇ ਆਉਣ ਦੇ ਵਿੱਚ ਬੇਅੰਤ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ। ਪੰਜਾਬ ਦੇ ਲੋਕ ਭਲੀ ਭਾਂਤੀ ਜਾਣਦੇ ਨੇ। ਇਨਕਾਊਂਟਰ ਫੇਕਸ ਦੀ ਗੱਲ ਕੀਤੀ ਤੁਸੀਂ, ਬਹੁਤ ਸਾਰੇ ਲੋਕਾਂ ਨੂੰ ਨਜਾਇਜ਼ ਮਾਰਿਆ ਗਿਆ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਬਹੁਤ ਸਾਰੇ ਲੋਕਾਂ ਨਾਲ ਇਨਕਾਊਂਟਰ ਨਜਾਇਜ਼, ਪੁਲਿਸ, ਇਸੇ ਕਰਕੇ ਤਾਂ ਅਸੀਂ ਕਹਿੰਦੇ ਹਾਂ ਕਿ ਬੀਜੇਪੀ ਸਰਕਾਰ ਤੇ ਪੁਲਿਸ ਕਾਨੂੰਨਾਂ ਦੇ ਵਿੱਚ ਕਿਤੇ ਨਾ ਕਿਤੇ ਰੋਕ ਲੱਗਣੀ ਚਾਹੀਦੀ ਹੈ। ਇਹਨਾਂ ਕੋਲੇ ਬੇਤਹਾਸ਼ਾ ਜਿਹੜੀ ਤਾਕਤ ਹੈ, ਉਹਨੂੰ ਕਿਤੇ ਨਾ ਕਿਤੇ ਘਟਾਉਣਾ ਚਾਹੀਦਾ ਹੈ। ਲੇਕਿਨ ਅੱਜ ਦੀਆਂ ਸਰਕਾਰਾਂ ਵੀ ਨਹੀਂ ਘਟਾ ਰਹੀਆਂ। ਮੈਂ ਇਹਨਾਂ ਕਾਨੂੰਨਾਂ ਦੇ ਵਿੱਚ ਜਿਸ ਪ੍ਰਕਾਰ ਉਹਨਾਂ ਦੇ ਸਾਰਿਆਂ ਦੇ ਖਿਲਾਫ ਹਾਂ, ਲੇਕਿਨ ਐਨਕਾਊਂਟਰ ਜਿਨ੍ਹਾਂ ਲੋਕਾਂ ਨੇ ਫੇਕ ਕੀਤੇ ਤਰੱਕੀਆਂ ਲੈਣ ਵਾਸਤੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਚਾਹੇ ਉਹ ਸਿੱਖਾਂ ਦੇ ਪਰਿਵਾਰ ਸਨ, ਚਾਹੇ ਕੋਈ ਹੋਰ ਪਰਿਵਾਰ ਸੀਗਾ। ਕਿਸੇ ਵੀ ਪਰਿਵਾਰ ਨਾਲ ਅਗਰ ਕੋਈ ਪੁਲਿਸ ਕਰਮਚਾਰੀ ਧੱਕਾ ਕਰਦਾ ਹੈ, ਉਹਦੇ ਤੇ ਕਾਰਵਾਈ ਹੋਣੀ ਬਣਦੀ ਹੈ। ਅਸੀਂ ਇਸ ਦੇ ਨਾਲ ਆ, ਰਾਜਾ ਵੜਿੰਗ 100% ਨਾਲ ਹੈ। ਪਰ ਮੈਂ ਇਹ ਵੀ ਦੱਸਣਾ ਚਾਹੁੰਦਾ, ਉਹ ਤਾਂ 84 ਦਾ ਦਹਾਕਾ ਸੀ, ਸਿੱਖਾਂ ਦੇ ਸਰਮੌਰ ਆਗੂਆਂ ਦੀ ਸਰਕਾਰ ਹੋਵੇ, ਗੁਰੂ ਗ੍ਰੰਥ ਸਾਹਿਬ ਮੰਨਣ ਵਾਲਿਆਂ ਦੀ ਸਰਕਾਰ ਹੋਵੇ, ਤੇ ਕੋਟਕਪੂਰਾ ਜਿਹੜਾ ਉਹ ਲਾਠੀ ਚਾਰਜ ਹੋਇਆ ਸਵੇਰ 5 ਵਜੇ ਤੁਹਾਡੀ ਸਰਕਾਰ ਵਿੱਚ, ਜਦੋਂ ਤੁਸੀਂ ਗ੍ਰਹਿ ਮੰਤਰੀ ਸਨ ਤੇ ਤੁਸੀਂ ਕੇਂਦਰੀ ਮੰਤਰੀ ਸਨ, ਔਰ ਕਿਹਨੇ ਕੀਤਾ? ਜਿਸ ਵਿਅਕਤੀ ਨੂੰ ਪੰਜਾਬ ਦੇ ਪੰਜਾਬੀ ਤੇ ਸਿੱਖ ਨਫ਼ਰਤ ਕਰਦੇ ਹੈ। ਮੈਂ ਹਾਲਾਂਕਿ ਮੇਰਾ ਕੋਈ ਐਕਸਪੀਰੀਅੰਸ ਨਹੀਂ ਹੈ ਇਸ ਗੱਲ ਦਾ, ਲੇਕਿਨ ਸੁਮੇਧ ਸਿੰਘ ਸੈਣੀ ਸਾਹਿਬ, ਉਹਨਾਂ ਨੂੰ ਤੁਸੀਂ 3 ਸਾਲ ਪੰਜਾਬ ਦਾ ਡੀਜੀਪੀ ਤੁਸੀਂ ਲਾ ਕੇ ਰੱਖਿਆ, ਉਹ ਕਿਸੇ ਨੇ ਨਹੀਂ ਹੋਰ ਰੱਖਿਆ, ਬਾਦਲ ਸਾਹਿਬ ਤੇ ਸੁਖਬੀਰ ਬਾਦਲ ਨੇ। ਕਿਉਂ? ਕਿਉਂਕਿ ਤੁਸੀਂ ਸਾਜ਼ਿਸ਼ਾਂ ਕਰਨਾ ਚਾਹੁੰਦੇ ਸਾਂ। ਜਿਵੇਂ ਕਿ ਤੁਸੀਂ ਅੱਜ ਕਿਹਾ, ਪੋਲੀਟੀਕਲ ਲੋਕਾਂ ਕੋਲੇ ਤਾਕਤ ਆ ਜਾਂਦੀ ਹੈ, ਫਿਰ ਉਹ ਗਲਤ ਇਸਤੇਮਾਲ ਕਰਦੇ ਹੈ ਆਪਦੇ ਉਹਨਾਂ ਆਫੀਸਰ ਸਾਹਿਬਾਨਾਂ ਦਾ। ਉਸੇ ਤਰ੍ਹਾਂ ਤੁਸੀਂ ਵੀ ਉਹਨਾਂ ਤਾਕਤਾਂ ਦਾ ਗਲਤ ਇਸਤੇਮਾਲ ਕੀਤਾ। ਮੈਂ ਨਹੀਂ ਕਹਿੰਦਾ ਕਿ ਤੁਸੀਂ ਗੁਰੂ ਸਾਹਿਬ ਦੇ ਅੰਗ ਖਿਲਾਰੇ ਹਨ, ਲੇਕਿਨ ਇਹ ਤਾਂ ਹੈ ਕਿ ਗੁਰੂ ਸਾਹਿਬ ਦੇ ਅੰਗ ਖਿਲਾਰਿਆਂ ਦੇ ਵਾਲਿਆਂ ਦੇ ਖਿਲਾਫ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ ਔਰ ਨਾ ਦੋਸ਼ੀ ਫੜੇ। ਤੁਸੀਂ ਜਾਲੀ ਡਿਫੈਂਸ ਬਣਾ ਕੇ ਦੋ ਸਿੱਖਾਂ ਨੂੰ, ਆਪਦੇ ਗੁਰੂ ਦੀ ਲੜਾਈ ਲੜਨ ਆਏ ਦੋ ਸਿੱਖਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਰ ਜਾਲੀ ਡਿਫੈਂਸ ਬਣਾਇਆ, ਘਰੇ ਆ ਕੇ ਜਿਪਸੀ ਦੇ ਗੋਲੀਆਂ ਮਾਰ ਕੇ ਕਿ ਅਸੀਂ ਤਾਂ ਸਾਨੂੰ ਮਾਰ ਦੇਣਾ ਸੀ, ਇਸ ਕਰਕੇ ਅਸੀਂ ਕੀਤਾ, ਔਰ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਇਸੇ ਦਾ ਖਮਿਆਜਾ ਤੁਸੀਂ ਭੁਗਤ ਰਹੇ ਹੋ। ਇਸੇ ਕਰਕੇ ਅੱਜ ਦੇ ਜਿਹੜੇ ਹਾਲਾਤ ਹਨ, ਤੁਸੀਂ ਹਿਊਮਨ ਰਾਈਟਸ ਦੀ ਗੱਲ ਕੀਤੀ, ਮੈਂ ਬਿਲਕੁਲ ਹਿਊਮਨ ਰਾਈਟਸ ਦੀ ਗੱਲ ਦੇ ਨਾਲ ਹਾਂ। ਔਰ ਕਿਸੇ ਨੂੰ ਵੀ 28 ਸਾਲ ਤੁਸੀਂ ਕਿਹਾ ਕਿ ਜਿਹੜੀ ਰਾਜੋਆਣਾ ਸਾਹਿਬ ਦੀ ਮਰਸੀ ਅਪੀਲ ਹੈ, ਪੈਂਡਿੰਗ ਹੈ 12 ਸਾਲਾਂ ਤੋਂ। 12 ਸਾਲਾਂ ਤੋਂ ਤੁਸੀਂ ਮਗਰਲੀਆਂ ਸਰਕਾਰਾਂ 'ਚ ਵੀ ਰਹੇ, 12 ਸਾਲਾਂ ਤੋਂ ਤੁਸੀਂ ਕਹਿੰਦੇ ਹੋ ਪੈਂਡਿੰਗ ਹੈ। ਮੈਨੂੰ ਨਹੀਂ ਲੱਗਦਾ ਕਿ ਤੁਸੀਂ ਵੀ ਕੁਝ ਇਸ ਵਾਸਤੇ ਕੀਤਾ ਹੋਵੇ। ਹਾਂ, ਮੈਂ ਕਿਸੇ ਚੀਜ਼ ਦੇ ਹੱਕ 'ਚ ਜਾਂ ਖਿਲਾਫ ਨਹੀਂ ਹਾਂ। ਮੈਨੂੰ ਲੱਗਦਾ ਕਿ ਹਿਊਮਨ ਰਾਈਟਸ ਦੀ ਜਿਹੜੀ ਵੈਲਿਊ ਹੈ, ਉਹ ਹੀ ਬਰਕਰਾਰ ਰੱਖਣੀ ਚਾਹੀਦੀ ਹੈ ਔਰ ਕਾਨੂੰਨ ਜਲਦੀ ਤੋਂ ਜਲਦੀ ਇਹਦੇ ਤੇ ਆਪਣਾ ਕੰਮ ਕਰੇ ਔਰ ਕਿਸੇ ਵੀ ਵਿਅਕਤੀ ਨਾਲ ਧੱਕਾ ਜ਼ਿਆਦਤੀ ਨਜਾਇਜ਼ ਨਹੀਂ ਹੋਣਾ ਚਾਹੀਦਾ, be it Rajoana Sahib, be it anybody else. So ਰਾਜੀਵ ਗਾਂਧੀ ਦੇ ਕਿਲਰ ਇਹ ਕਾਂਗਰਸ ਪਾਰਟੀ ਹੈ। ਸੋਨੀਆ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਜੀ ਨੇ ਕਿਹਾ ਸੀ ਕਿ ਸਾਨੂੰ ਉਹਨਾਂ ਤੇ ਕੋਈ ਗਿਲਾ ਨਹੀਂ ਹੈ, ਤੇ ਤੁਸੀਂ ਕਿਹਾ ਉਹ ਬਾਹਰ ਨੇ। ਯੂਆਪਾ ਵਰਗੇ ਕਾਨੂੰਨਾਂ ਦੇ ਮੈਂ ਖਿਲਾਫ ਹਾਂ ਬਿਲਕੁਲ। ਤੁਸੀਂ ਬਹੁਤ ਸਾਰੇ ਸਿੱਖਾਂ ਦੀ ਗੱਲ ਕੀਤੀ ਕਿ ਬਹੁਤ ਸਾਰੇ ਸਾਥੀ ਪੰਜਾਬ ਦੇ ਬਾਹਰਲੀਆਂ ਜੇਲ੍ਹਾਂ 'ਚ ਬੰਦ ਨੇ, ਉਹਨਾਂ ਤੇ ਬਹੁਤ ਵੱਡੇ ਕਾਨੂੰਨ ਲਾ ਲਾ ਕੇ ਉਹਨਾਂ ਨੂੰ ਬਾਹਰ ਸਿੱਟ ਦਿੱਤਾ ਗਿਆ। ਲੇਕਿਨ ਕੀ ਤੁਸੀਂ ਉਹਨਾਂ ਨੂੰ ਕਦੇ ਮਿਲਣ ਵਾਸਤੇ ਗਏ? ਕੀ ਤੁਸੀਂ ਉਹਨਾਂ ਵਾਸਤੇ ਕੁਝ ਕੀਤਾ? ਕੇਵਲ ਬੋਲਣ ਦੇ ਨਾਲ ਔਰ ਦੋਹਰੀ ਰਾਜਨੀਤੀ ਦੇ ਨਾਲ ਪੰਜਾਬ ਦੇ ਸਿੱਖ ਤੇ ਪੰਜਾਬ ਦੇ ਲੋਕ ਹੁਣ ਤੁਹਾਡੇ ਨਾਲ ਕਦੇ ਵੀ ਖੜਾ ਨਹੀਂ ਹੋਣਗੇ। ਬਿਲਕੁਲ ਮੈਂ ਸਮਝਦਾ ਕਿ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਕੀਤੀਆਂ, ਇਹਦੇ ਤੇ ਆਪਾਂ ਫੇਰ ਕਿਸੇ ਦਿਨ ਹੋਰ ਵੀ ਲੰਮੀ ਚੌੜੀ ਚਰਚਾ ਕਰਾਂਗੇ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ, ਇਹਨਾਂ ਕਾਨੂੰਨਾਂ ਦੇ ਰਾਹੀਂ ਸਾਡੇ ਮੂੰਹ ਤੇ ਛਿੱਕਲੇ ਚੜਾਉਣਾ ਚਾਹੁੰਦੀ ਹੈ। ਕੋਈ ਵਿਅਕਤੀ ਵੀ ਅਗਰ ਦੇਸ਼ ਦੀ ਸਰਕਾਰ ਦੇ ਖਿਲਾਫ ਬੋਲੇਗਾ ਤਾਂ ਉਹਨੂੰ ਇਹਨਾਂ ਕਾਨੂੰਨਾਂ ਦਾ ਸਾਹਮਣਾ ਕਰਨਾ ਪਏਗਾ। ਔਰ ਮੈਂ ਬੇਨਤੀ ਕਰਾਂਗਾ ਅਕਾਲੀ ਦਲ ਨੂੰ, ਆਪਦੀ ਸਥਿਤੀ ਸਪਸ਼ਟ ਕਰੋ। ਕਿਤੇ ਬੰਦੀ ਸਿੱਖਾਂ ਦੀ ਗੱਲ ਕਰਦੇ ਹੋ, ਕਿਸੇ ਚੰਡੀਗੜ੍ਹ ਦੀ ਗੱਲ ਕਰਦੇ ਹੋ, ਕਿਤੇ ਪਾਣੀਆਂ ਦੀ ਗੱਲ ਕਰਦੇ ਹੋ, ਕਿਤੇ ਮਰਸੀ ਪਟੀਸ਼ਨਾਂ ਦੀ ਗੱਲ ਕਰਦੇ ਹੋ, ਤੇ ਫਿਰ ਇਹ ਵੀ ਗੱਲ ਕਲੀਅਰ ਕਰੋ, ਕਦੇ ਰਾਸ਼ਟਰਪਤੀ ਨੂੰ ਤੁਸੀਂ ਬੀਜੇਪੀ ਦੇ ਹੱਕ ਦੇ ਵਿੱਚ ਵੋਟ ਪਾਉਣੇ ਹੋ, ਕਦੇ ਸਿਟੀਜ਼ਨ ਬਿੱਲ ਤੇ ਤੁਸੀਂ ਉਹਨਾਂ ਦੇ ਹੱਕ ਵਿੱਚ ਵੋਟ ਪਾਉਣੇ ਹੋ, ਕਿਤੇ ਧਾਰਾ 370 ਦੇ ਹੱਕ ਵਿੱਚ ਵੋਟ ਪਾਉਣੇ ਹੋ। ਤੁਸੀਂ ਕਲੀਅਰ ਕਰੋ ਕਿ ਤੁਸੀਂ ਕੀ ਚਾਹੁੰਦੇ ਹੋ। ਸਾਰੀਆਂ ਸਹੂਲਤਾਂ ਬੀਜੇਪੀ ਦੀਆਂ ਤੁਸੀਂ ਮਾਣ ਰਹੇ ਹੋ, ਕਿਉਂਕਿ ਜਿਹੜੀ ਕੋਠੀ 'ਚ ਮੇਰੀ ਭੈਣ ਹਰਸਿਮਰਤ ਕੌਰ ਬਾਦਲ ਜੀ ਰਹਿੰਦੇ ਨੇ, ਉਹ 8 ਕੈਟਾਗਰੀ ਹਾਊਸ ਹੈ, ਜਿੱਥੇ ਕੈਬਨਿਟ ਮੰਤਰੀ ਰਹਿ ਸਕਦਾ ਹੈ। ਲੇਕਿਨ ਅਮਿਤ ਸ਼ਾਹ ਜੀ ਦੀ ਮਿਹਰਬਾਨੀ ਦੇ ਸਦਕਾ ਜਾਂ ਮੋਦੀ ਜੀ ਦੀ ਮਿਹਰਬਾਨੀ ਦੇ ਸਦਕਾ ਬਤੌਰ ਮੈਂਬਰ ਆਫ ਪਾਰਲੀਮੈਂਟ ਤੁਸੀਂ ਉੱਥੇ ਰਹਿ ਰਹੇ ਹੋ। ਅਮਿਤ ਸ਼ਾਹ ਜੀ ਦੀ ਮਿਹਰਬਾਨੀ ਦੇ ਸਦਕਾ, ਆਦਰਨੀय ਨਰਿੰਦਰ ਮੋਦੀ ਜੀ ਦੀ ਮਿਹਰਬਾਨੀ ਦੇ ਸਦਕਾ ਜਿਹੜੀਆਂ ਤੁਸੀਂ ਸਿਕਿਉਰਿਟੀਜ਼ ਦਾ, ਜਿਹੜੀਆਂ ਬਾਹਰੋਂ CISF, security forces, CRPF ਦਾ ਤੁਸੀਂ ਆਨੰਦ ਮਾਣ ਰਹੇ ਹੋ, ਇਹ ਉਹਨਾਂ ਦੇ ਕਰਕੇ ਮਾਣ ਰਹੇ ਹੋ। ਸੋ ਮੈਂ ਇਹੀ ਕਹਿਣਾ ਚਾਹਾਂਗਾ, ਮੈਂ ਇਹਨਾਂ ਕਾਨੂੰਨਾਂ ਦੇ ਖਿਲਾਫ ਹਾਂ ਜੋ ਦਾਸ ਦੀ ਧੱਕੇਸ਼ਾਹੀ ਬੀਜੇਪੀ ਸਰਕਾਰ ਕਰਨਾ ਚਾਹੁੰਦੀ ਹੈ, ਲੇਕਿਨ ਤੁਹਾਡਾ ਵੀ ਸਪਸ਼ਟ ਸਟੈਂਡ ਹੋਣਾ ਚਾਹੀਦਾ ਕਿ ਅਸੀਂ ਇਹਨਾਂ ਨਾਲ ਕਦੇ ਮਿਲ ਕੇ ਚੁਣਾਵ ਨਹੀਂ ਲੜਾਂਗੇ, ਜਿਨ੍ਹਾਂ ਲੋਕਾਂ ਨੇ 700 ਲੋਕਾਂ ਦਾ ਕਤਲੇਆਮ ਬਾਰਡਰ ਤੇ ਕਰਾਤਾ ਔਰ ਜਿਨ੍ਹਾਂ ਨੇ ਇਹੋ ਜਿਹੇ ਕਾਲੇ ਕਾਨੂੰਨ ਲੈ ਕੇ ਆਂਦੇ, ਜਿਨ੍ਹਾਂ ਨੇ ਹਜੇ ਤੱਕ ਬੰਦੀ ਸਿੱਖਾਂ ਤੇ ਜਾਂ ਪੰਜਾਬ ਦੀ ਚੰਡੀਗੜ੍ਹ ਰਾਜਧਾਨੀ ਤੇ ਗੱਲ ਨਹੀਂ ਕੀਤੀ। ਸੋ ਲੋਕਾਂ ਨੂੰ ਬੇਵਕੂਫ ਨਾ ਬਣਾਇਆ ਜਾਵੇ ਔਰ ਤਕੜੇ ਹੋ ਕੇ ਪੰਜਾਬ ਦੇ ਲੋਕਾਂ ਦੀ ਆਪਾਂ ਲੜਾਈ ਲੜੀਏ ਰਲ ਮਿਲ ਕੇ ਸਾਰੇ, ਲੇਕਿਨ ਸੱਚ ਤੇ ਬੇਸ਼ੱਕ ਉਹ ਕੋਈ ਵੀ ਗੱਲ ਹੈ ਲੋਕਾਂ ਦੇ ਸਾਹਮਣੇ ਲੈ ਕੇ ਆਈਏ। ਸੋ ਦੋਸਤੋ, ਥੋੜੀ ਜਿਹੀ ਦੇਰ ਨੂੰ ਆਪਾਂ ਫਿਰ ਕਪੂਰਥਲੇ ਮਿਲਦੇ ਹਾਂ ਅਗਲੇ ਮੁੱਦਿਆਂ ਨੂੰ ਲੈ ਕੇ, ਪੰਜਾਬ ਸਰਕਾਰ ਦੇ ਮੁੱਦਿਆਂ ਨੂੰ ਲੈ ਕੇ ਮੁਲਾਕਾਤ ਕਰਦੇ ਹਾਂ, ਫਿਰ ਜਾਣਕਾਰੀ ਦਿੰਦੇ ਰਹਾਂਗੇ। ਕਿਸੇ ਪ੍ਰਕਾਰ ਦੀ ਕੋਈ ਐਸੀ ਚੀਜ਼ ਹੋਊਗੀ ਤਾਂ ਤੁਹਾਨੂੰ ਦੱਸਦੇ ਰਹਾਂਗੇ। ਧੰਨਵਾਦ।
ਸੋ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਤਾਂ ਦੂਜੇ ਪਾਸੇ ਵਿਰੋਧੀ ਧਿਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਉਸ ਨੂੰ ਫੇਲ ਸਾਬਿਤ ਸਰਕਾਰ ਕਰਾਰ ਦੇ ਰਹੇ ਨੇ, ਜਿਹਦੇ ਚੱਲਦੇ ਆਏ ਦਿਨ ਕਦੇ ਕਾਂਗਰਸ ਦੇ ਵੱਲੋਂ ਤੇ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ। Bureau report, Harf Punjab TV.